ਲਾਈਕ ਜ਼ਰੂਰ ਕਰਨਾ ਤੇ ਸ਼ੇਅਰ ਵੀ ਜ਼ਰੂਰ ਕਰਨਾ, ਤੇ ਫਸਟ ਟਾਈਮ ਮੇਰੇ ਚੈਨਲ ਨੂੰ ਦੇਖ ਰਹੇ ਹੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤੇ ਅੱਗੇ ਤੋਂ ਤੁਹਾਡੇ ਵਾਸਤੇ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਵਾਂਗੇ। ਤੇ ਪਲੀਜ਼ ਪਲੀਜ਼ ਲਾਈਕ ਜ਼ਰੂਰ ਕਰ ਦੇਣਾ ਔਰ ਸਕਿਪ ਕਰਕੇ ਨਾ ਦੇਖਣਾ। ਹਾਂਜੀ, ਤੇ ਇੱਥੇ ਅਸੀਂ ਬਣਾਇਆ ਜੀ ਸੋਇਆਬੀਨ ਤੇ ਆਲੂਆਂ ਵਾਲੇ ਪਕੌੜੇ, ਜਿਹੜੇ ਬੜੇ ਹੀ ਟੇਸਟ ਬਣੇ ਸੀ ਸਾਡੇ, ਫਸਟ ਟਾਈਮ ਬਣਾਏ ਸੀ ਆਪਾਂ। ਤੇ ਇੱਥੇ ਅਸੀਂ ਵੱਟ ਰਹੇ ਹਾਂ ਜੀ ਸੇਵੀਆਂ, ਜਿਹੜੀਆਂ ਹੱਥਾਂ ਨਾਲ ਮੋਸਟਲੀ ਵੱਟਦੇ ਹੁੰਦੇ ਸੀ ਪਹਿਲਾਂ ਲੋਕ, ਬਟ ਹੁਣ ਜਿਹੜਾ ਇਹਦਾ ਟਰੈਂਡ ਜਿਹੜਾ ਉਹ ਘਟ ਗਿਆ।
ਇੰਨੀਆਂ ਸਵਾਦ ਲੱਗਦੀਆਂ ਕਿ ਚਮਚੇ ਦੇ ਉੱਤੇ ਹੀ ਅੰਦਰ ਚਲ ਜਾਂਦੀਆਂ ਸੀ, ਚੌਲਾਂ ਤੋਂ ਵੀ ਜ਼ਿਆਦਾ ਸਵਾਦ ਲੱਗਦੀਆਂ ਸੀ।
ਸੀਰਾ ਦੀ ਤੇ ਲੋਕੀ ਇੰਨਾ ਬਣਾਉਂਦੇ ਹੁੰਦੇ ਸੀ।
ਮਤਲਬ ਹੁਣ ਇਹਨਾਂ ਸੇਵੀਆਂ ਨੂੰ ਕੋਈ ਭੁੱਲ ਹੀ ਗਿਆ, ਮੈਨੂੰ ਨਹੀਂ ਲੱਗਦਾ ਕੋਈ 100 ਚੋਂ ਕੋਈ ਦੋ ਤਿੰਨ ਘਰ ਵੀ ਹੋਣ ਜਿਹੜੇ ਇਹ ਕੰਮ ਕਰਦੇ ਹੋਣ, ਮਿਹਨਤ ਵਾਲਾ ਕਾਫੀ। ਪਰ ਇਹ ਨਾ ਕਿ ਹੋ ਕਿ ਆਪਣੀ ਸਿਫਤ ਆਪ ਹੀ ਕਰਦੇ ਪਏ, ਪਰ ਮਿਹਨਤ ਵਾਲਾ ਕੰਮ ਹੈ, ਇੰਨਾ ਜਿਹੜਾ ਸੌਖਾ ਨਹੀਂ ਹੈਗਾ।
ਰੋਟੀਆਂ ਪਕਾ ਗੈਸ ਤੇ।
ਕਿਉਂਕਿ ਰੋਟੀ ਪਕਾਉਣੀ ਔਖੀ ਹੈ ਤੇ ਸੇਵੀਆਂ ਫਿਰ ਥੋੜ੍ਹਾ ਥੋੜ੍ਹਾ ਆਟਾ ਲੈਣਾ, ਇਹਨੂੰ ਕਰਕੇ ਤੇ ਫਿਰ ਨਿੱਕੀਆਂ ਨਿੱਕੀਆਂ ਚੌਲਾਂ ਦੀ ਤਰ੍ਹਾਂ ਜਿਹੜੀਆਂ ਸੇਵੀਆਂ ਵੱਟਣੀਆਂ। ਆਸਾਨ ਕੰਮ ਨਹੀਂ ਹੈਗਾ, ਬਹੁਤ ਔਖਾ। ਇਹ ਆਟਾ ਨਾ ਖਤਮ ਹੋਣਾ ਜ਼ਿਆਦਾ, ਕਿਉਂਕਿ ਹੌਲੀ ਹੌਲੀ ਵੱਟਿਆ ਜਾਂਦਾ, ਜ਼ਿਆਦਾ ਖਤਮ ਨਾ ਹੋਣਾ ਆਟਾ ਤੇ ਫਿਰ ਕਿ ਤੇਜ਼ ਬੰਦੇ ਨੂੰ ਲਿਆਉਣਾ ਕਿ ਉਹ ਆਣ ਕੇ ਸੇਵੀਆਂ ਦਾ ਜਲਦੀ ਜਲਦੀ ਵੱਟੇ। ਕਈ ਬਹੁਤ ਜਲਦੀ ਵੱਟਦੇ ਸੇਵੀਆਂ, ਪਰ ਖਾਣ ਵਿੱਚ ਵੀ ਬੜੀਆਂ ਹੀ ਟੇਸਟ ਜਿਹੜੀਆਂ ਲੱਗਦੀਆਂ ਵਧੀਆ, ਘਿਓ ਪਾ ਕੇ ਉੱਪਰ ਜਾਂ
ਪਹਿਲਾਂ ਜ਼ਿਆਦਾ ਘਿਓ ਵਾਲੀ
ਪਹਿਲਾਂ ਉਬਾਲਣੀਆਂ ਤੇ ਉਬਾਲ ਕੇ ਫਿਰ ਇਹਨਾਂ ਨੂੰ
ਸ਼ੱਕਰ ਤੇ ਘਿਓ ਪਾਉਣਾ।
ਜਾਂ ਤੁਸੀਂ ਸ਼ੱਕਰ ਪਾ ਲਓ ਤੇ ਜਾਂ ਖੰਡ ਪੀਸ ਕੇ ਪਾਉਣੀ, ਤੇ ਉੱਪਰ ਪਾਉਣਾ ਘਿਓ ਕਾਫੀ ਸਾਰਾ।
ਇਹ ਜਿਹੜੀਆਂ ਸੇਵੀਆਂ ਅਸੀਂ ਮਤਲਬ ਕਿ ਆਟੇ ਦੀਆਂ ਵੱਟੀਆਂ ਸੀ, ਵਿੱਚ ਇਹਦੇ ਰੰਗ ਪਾ ਲਿਆ ਸੀ ਤੇ ਰੰਗ ਅਸੀਂ ਕੋਈ ਦੂਜਾ ਨਹੀਂ ਪਾਇਆ, ਬਿਲਕੁਲ ਨੈਚੁਰਲ ਕਲਰ ਜਿਹੜਾ ਇਹਦੇ ਵਿੱਚ ਪਾਇਆ ਸੀ। ਇਹਨੂੰ ਮੈਦੇ ਨਾਲ ਵੀ ਬਣਾ ਸਕਦੇ ਜੇ, ਮੈਦੇ ਦੀਆਂ ਜ਼ਿਆਦਾ ਵਾਈਟ ਬਣਦੀਆਂ ਨੇ ਤੇ ਫਿਰ ਇਹਦੇ ਵਿੱਚ ਰੰਗ ਵਗੈਰਾ ਪਾ ਲਓ ਤੇ ਕਲਰਫੁੱਲ ਜਿਹੜੀਆਂ ਸੇਵੀਆਂ ਬੜੀਆਂ ਹੀ ਵਧੀਆ ਜਿਹੜੀਆਂ ਦੇਖਣ ਨੂੰ ਲੁੱਕ ਵਾਈਜ਼ ਲੱਗਦੀਆਂ ਨੇ। ਤੇ ਜਿਹੜੀਆਂ ਇਹ ਸੇਵੀਆਂ ਮਤਲਬ ਕਿ ਬਣਦੀਆਂ ਤੇ ਤੁਹਾਨੂੰ ਮੈਂ ਦੱਸਿਆ ਹੀ ਆ ਕਿੱਦਾਂ ਬਣਦੀਆਂ, ਪ੍ਰੋਸੈਸ ਵੀ ਅਸੀਂ ਅੱਗੇ ਜਦੋਂ ਸਾਡੀਆਂ ਸੁੱਕ ਜਾਣਗੀਆਂ ਤਾਂ ਫਿਰ ਅਸੀਂ ਉਹ ਵੀ ਤੁਹਾਨੂੰ ਦੱਸਾਂਗੇ ਕਿ ਇਹ ਕਿੱਦਾਂ ਬਣਦੀਆਂ ਨੇ। ਬਟ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਪਲੀਜ਼ ਲਾਈਕ ਜ਼ਰੂਰ ਕਰ ਦੇਣਾ ਔਰ ਸ਼ੇਅਰ ਵੀ ਜ਼ਰੂਰ ਕਰਨਾ।